ਹਾਂਜੀ ਦੋਸਤੋ।
ਲਓ ਵੀ ਮਿੱਤਰੋ,
ਆਪਾਂ ਪਹੁੰਚੇ ਖਨੌਰੀ ਬਾਰਡਰ ਤੇ। ਦੇਖ ਸਕਦੇ ਹੋ ਕਾਫਲਾ ਇੱਥੋਂ ਸ਼ੁਰੂ ਹੋ ਗਿਆ ਜੀ ਟਰਾਲੀਆਂ ਦਾ।
ਕਾਫਲਾ ਹੋ ਗਿਆ।
ਤੁਹਾਨੂੰ ਦੇਖ ਰਹੋ ਜੀ, ਗੱਡੀ ਜਾ ਰਹੀ ਹੈ ਆਪਣੀ 40-50 ਤੇ। ਦੇਖੋ ਜੀ ਕਾਫਲਾ, ਤੁਹਾਨੂੰ ਬਹੁਤ ਜ਼ਿਆਦਾ ਇਕੱਠ ਹੈ ਜੀ, ਦਿੱਲੀ ਵਾਲਾ ਮਾਹੌਲ ਹੀ ਬਣ ਗਿਆ ਜੀ ਇਹ।
ਦੇਖ ਸਕਦੇ ਹੋ ਤੁਸੀਂ ਬਾਈ ਜੀ।
ਦੇਖੋ ਜੀ ਕਿਸਾਨਾਂ ਦਾ ਜੋਸ਼ ਤੁਹਾਨੂੰ ਦਿਖਾ ਰਹੇ ਆ ਜੀ, ਦੇਖ ਰਹੇ ਹੋ ਜੀ। ਦੇਖ ਲਿਓ ਜੀ ਹੁਣ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਨਾਲ ਪੇਜ ਨੂੰ ਫੋਲੋ ਕਰ ਲਿਓ ਜੀ।
ਦੇਖ ਸਕਦੇ ਹੋ ਤੁਸੀਂ।
ਜੇ ਕਿਸਾਨੀ ਅੰਦੋਲਨ ਵਾਲੇ ਉਹ ਕਰਨਾ ਜੀ, ਲਾਈਵ ਨੂੰ ਸ਼ੇਅਰ ਕਰ ਦਿਓ। ਆ ਦੇਖੋ ਜੀ ਜਮਾ। ਦੇਖ ਸਕਦੇ ਹੋ ਜੀ ਇੱਧਰ।
ਦੇਖੋ ਜੀ, ਸੇਵਾਦਾਰ ਵੀ ਬਹੁਤ ਸੇਵਾ ਕਰ ਰਹੇ ਨੇ।
ਦੇਖੋ ਜੀ, ਪੰਜਾਬ ਪੁਲਿਸ ਵੀ ਇੱਥੇ ਹੀ ਫਿਰਦੀ ਆ ਆਪਣੀ।
ਸੇਵਾ ਚੱਲੀ ਜਾਂਦੀ ਹੈ। ਦੇਖ ਸਕਦੇ ਹੋ ਤੁਸੀਂ।
ਦੇਖ ਸਕਦੇ ਹੋ ਜੀ ਲਾਈਵ 'ਚ ਤੁਹਾਨੂੰ ਕਾਫਲਾ ਦਿਖਾ ਰਹੇ ਹਾਂ ਜੀ ਬਾਰਡਰ ਤੱਕ ਜਾਣ ਦਾ।
ਰੋਕੀਂ, ਇੱਧਰ ਸਾਈਡ ਤੇ। ਹਾਂਜੀ। ਸਾਈਡ ਤੇ ਰੋਕ, ਆਪਾਂ ਚੱਲ ਗਏ ਜੀ ਅੱਜ।
ਮਾੜਾ ਜਿਹਾ ਗੱਡੀ ਤੋਂ ਮੂਹਰੇ ਲਾ ਲੈਣਾ ਵੱਡੇ ਬਾਈ।
ਮੂਹਰੇ ਲਾ ਲੈਣਾ।
ਹਾਂ, ਨਹੀਂ ਹੈਗਾ ਉਰੇ।
ਹਾਂ, ਬੱਸ ਚੱਲ।
ਆਹ ਦੇਖੋ ਜੀ ਇੱਧਰ ਆਪਣੇ ਬੁਰਜ ਹਰੀ ਤੋਂ ਵੀਰ ਜੀ ਆਪਣੇ ਕੋਲੇ।
ਚੜ੍ਹਦੀ ਕਲਾ ਚ।
ਹੋਰ ਠੀਕ ਹੋ ਜਮਾ? ਇੱਧਰ ਟਰਾਲੀ ਖੜੀ ਆ ਬਾਈ ਬੁਰਜ ਵਾਲਿਆਂ ਦੀ।
ਕਿਵੇਂ ਚੱਲ ਰਿਹਾ ਪ੍ਰੋਗਰਾਮ?
ਦੇਖ ਸਕਦੇ ਹੋ ਜੀ, ਆਪਣੇ ਗਵਾਂਢੀ ਪਿੰਡ ਦੇ ਬੁਰਜ ਹਰੀ ਤੋਂ ਆਏ ਸੀਗੇ ਵੀਰ ਇੱਥੇ, ਦੇਖ ਸਕਦੇ ਹੋ ਆਹ ਟਰਾਲੀ ਖੜੀ ਆ ਵੀਰਾਂ ਦੀ, ਬੈਠੇ ਆ ਜੀ ਵੀਰ।